ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਨੇ ਆਖਿਰਕਾਰ 15 ਦਿਨ ਬਾਅਦ ਪਾਕਿਸਤਾਨ ਨੂੰ ਇੱਕ ਕਰਾਰਾ ਜਵਾਬ ਦਿੱਤਾ ਹੈ। ਬੀਤੀ ਰਾਤ, ਜਿਵੇਂ ਤੁਹਾਨੂੰ ਹੁਣ ਤੱਕ ਪਤਾ ਹੈ ਕਿ ਕਰੀਬ 1:04 ਦੇ ਉੱਤੇ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਬੈਠੇ ਅੱਤਵਾਦੀਆਂ ਤੇ ਹਮਲਾ ਕੀਤਾ ਗਿਆ ਤੇ ਇਸ ਤੋਂ ਬਾਅਦ ਹੁਣ ਭਾਰਤੀ ਫੌਜ ਮੀਡੀਆ ਦੇ ਸਾਹਮਣੇ ਆਈ ਹੈ ਤੇ ਭਾਰਤੀ ਫੌਜ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਇਹ ਤਮਾਮ ਜਾਣਕਾਰੀ ਦਿੱਤੀ ਗਈ ਹੈ ਤੇ ਦੱਸਿਆ ਗਿਆ ਕਿ ਭਾਰਤੀ ਫੌਜ ਦੇ ਵੱਲੋਂ ਪਾਕਿਸਤਾਨ ਦੀ ਸੀਮਾ ਦੇ ਅੰਦਰ ਚੱਲ ਰਹੇ 9 ਅੱਤਵਾਦੀ ਟਿਕਾਣਿਆਂ ਤੇ ਹਮਲੇ ਕੀਤੇ ਗਏ ਨੇ। ਮਿਜ਼ਾਈਲਾਂ ਦੇ ਨਾਲ ਇਹ ਹਮਲੇ ਕੀਤੇ ਗਏ ਨੇ ਤੇ ਜਿੱਥੇ ਵੀ ਇਹ ਮਿਜ਼ਾਈਲ ਜਿਸ ਕਿਸੇ ਅੱਤਵਾਦੀ ਦੇ ਘਰ ਜਾਂ ਫਿਰ ਉਹਨਾਂ ਦੇ ਸੰਗਠਨ ਦੇ ਕਿਸੇ ਦਫ਼ਤਰ ਜਾਂ ਕਿਸੇ ਹੈੱਡਕੁਆਟਰ ਤੇ ਡਿੱਗੀ ਆ, ਤਾਂ ਉੱਥੇ ਸਭ ਕੁਝ ਤਬਾਹ ਕਰ ਦਿੱਤਾ ਗਿਆ। ਤੇ ਭਾਰਤੀ ਫੌਜ ਦੇ ਅਨੁਸਾਰ ਇਹ ਹਮਲੇ 9 ਥਾਵਾਂ ਤੇ ਕੀਤੇ ਗਏ ਨੇ। ਉਹ 9 ਥਾਵਾਂ ਕਿਹੜੀਆਂ ਨੇ, ਇਹ ਤੁਹਾਨੂੰ ਅਸੀਂ ਡਿਟੇਲ ਦੇ ਵਿੱਚ ਦੱਸਦੇ ਹਾਂ। ਤੇ ਸਵਈ ਨਾਲਾ ਕੈਂਪ ਸੀਗਾ ਇੱਕ, ਇਹ ਪਾਕਿਸਤਾਨ ਦੇ ਮੁਜ਼ੱਫਰਾਬਾਦ ਦੇ ਵਿੱਚ ਸੀ। ਇਹ ਪਹਿਲਾ ਟਾਰਗੇਟ ਸੀ ਭਾਰਤੀ ਫੌਜ ਦਾ ਤੇ ਇੱਥੇ ਜਿਹੜਾ ਲਸ਼ਕਰ ਤੈਯਬਾ ਦੇ ਜਿਹੜੇ ਅੱਤਵਾਦੀ ਸੀ ਉਹ ਰਹਿੰਦੇ ਸੀ ਜਾਂ ਕਿਸੇ ਤਰੀਕੇ ਦੀ ਟ੍ਰੇਨਿੰਗ ਲੈਂਦੇ ਸੀ, ਯਾਨੀ ਕਿ ਲਸ਼ਕਰ ਤੈਯਬਾ ਦਾ ਇਹ ਟਿਕਾਣਾ ਸੀ ਪਹਿਲਾ ਸਵਾਈ ਨਾਲਾ ਕੈਂਪ ਮੁਜ਼ੱਫਰਾਬਾਦ ਦੇ ਵਿੱਚ। ਦੂਸਰਾ ਜਿਹੜਾ ਟਾਰਗੇਟ ਭਾਰਤੀ ਫੌਜ ਦੇ ਵੱਲੋਂ ਚੁਣਿਆ ਗਿਆ ਸੀ, ਉਹ ਸੈਦਨਾ ਬਿਲਾਲ ਕੈਂਪ ਸੀਗਾ। ਇਹ ਵੀ ਮੁਜ਼ੱਫਰਾਬਾਦ ਦੇ ਵਿੱਚ ਹੈ ਤੇ ਇਹ ਜੈਸ਼-ਏ ਮੁਹੰਮਦ ਦਾ ਅੱਤਵਾਦੀ ਟਿਕਾਣਾ ਸੀ। ਮਰਕਜ਼ ਰਾਹਿਲ ਸ਼ਾਹਿਦ ਇੱਕ ਅਗਲਾ ਇਹ ਟਾਰਗੇਟ ਸੀ। ਮਰਕਜ਼ ਰਾਹਿਲ ਸ਼ਾਹਿਦ ਇਹ ਕੋਟਲੀ, ਪਾਕਿਸਤਾਨ ਦੇ ਕੋਟਲੀ ਦੇ ਵਿੱਚ ਸਥਿਤ ਹੈ ਤੇ ਇੱਥੇ ਹਿਜ਼ਬੁਲ ਮੁਜਾਹਿਦੀਨ ਦਾ ਇਹ ਜਿਹੜਾ ਟਿਕਾਣਾ ਸੀ ਤੇ ਇੱਥੇ ਜਿਹੜੇ ਵੀ ਅੱਤਵਾਦੀ ਸੀ ਉਹ ਨਿਊਟਰਲਾਈਜ਼ ਕਰ ਦਿੱਤੇ ਗਏ ਨੇ, ਮਾਰ ਦਿੱਤੇ ਗਏ ਨੇ। ਚੌਥਾ ਜਿਹੜਾ ਟਾਰਗੇਟ ਭਾਰਤੀ ਫੌਜ ਨੇ ਚੁਣਿਆ, ਉਹ ਮਰਕਜ਼ ਅਹਿਲੇ ਹਦੀਸ ਸੀਗਾ ਤੇ ਇਹ ਪਾਕਿਸਤਾਨ ਦੇ ਬਰਨਾਲਾ ਹਲਕੇ ਦੇ ਇਲਾਕੇ ਦੇ ਵਿੱਚ ਇਹ ਚੱਲ ਰਿਹਾ ਸੀ ਤੇ ਇੱਥੇ ਲਸ਼ਕਰੇ ਤੈਯਬਾ ਦਾ ਇਹ ਕੈਂਪ ਸੀਗਾ। ਇਹਨੂੰ ਵੀ ਭਾਰਤੀ ਫੌਜ ਨੇ ਰਾਤ ਨੂੰ ਸਿਰਫ 7 ਮਿੰਟਾਂ ਦੇ ਇਸ ਆਪਰੇਸ਼ਨ ਦੇ ਵਿੱਚ ਤਹਿਸ ਨਹਿਸ ਇਹਨੂੰ ਕਰ ਦਿੱਤਾ ਆ। ਤੇ ਪੰਜਵਾਂ ਜਿਹੜਾ ਟਾਰਗੇਟ ਭਾਰਤੀ ਫੌਜ ਨੇ ਚੁਣਿਆ ਸੀ, ਜਿੱਥੇ ਹਮਲਾ ਕੀਤਾ ਗਿਆ, ਉਹ ਸੀ ਮਰਕਜ਼ ਅੱਬਾਸ। ਇਹ ਵੀ ਕੋਟਲੀ ਦੇ ਵਿੱਚ ਹੀ ਆ, ਮਾਫ ਕਰਨਾ, ਇਹ ਬਰਨਾਲਾ ਦੇ ਵਿੱਚ ਹੈ। ਪਾਕਿਸਤਾਨ ਦਾ ਜਿਹੜਾ ਇਹ ਚੌਥਾ ਟਾਰਗੇਟ ਮਰਕਜ਼ ਅਹਿਲੇ ਹਦੀਸ ਦੀ ਗੱਲ ਕੀਤੀ ਗਈ ਹੈ, ਇਹ ਪਾਕਿਸਤਾਨ ਦੇ ਬਰਨਾਲਾ ਦੇ ਵਿੱਚ ਹੈ ਤੇ ਇਹ ਲਸ਼ਕਰੇ ਤੈਯਬਾ ਦਾ ਟਿਕਾਣਾ ਸੀ। ਹੁਣ ਪੰਜਵੇਂ ਟਾਰਗੇਟ ਤੇ ਚੱਲਦੇ ਹਾਂ। ਪੰਜਵਾਂ ਟਾਰਗੇਟ ਮਰਕਜ਼ ਅੱਬਾਸ ਸੀ ਤੇ ਇਹ ਕੋਟਲੀ ਦੇ ਵਿੱਚ ਸੀ, ਪਾਕਿਸਤਾਨ ਦੇ ਕੋਟਲੀ ਦੇ ਵਿੱਚ, ਤੇ ਜੈਸ਼-ਏ ਮੁਹੰਮਦ ਦਾ ਇਹ ਟਿਕਾਣਾ ਸੀ ਜਿਹਨੂੰ ਨਿਸ਼ਤਾ ਨਾਬੂਦ ਹੈ ਜਿਹੜਾ ਉਹ ਕਰ ਦਿੱਤਾ ਗਿਆ। ਛੇਵਾਂ ਟਾਰਗੇਟ ਜਿਹੜਾ ਸੀਗਾ ਭਾਰਤੀ ਫੌਜ ਦਾ, ਉਹ ਮਰਕਜ਼ ਸੁਮਾਨ ਅੱਲਾ, ਮਰਕਜ਼ ਸੁਮਾਨ ਅੱਲਾ, ਇਹ ਬਹਾਵਲਪੁਰ ਇਲਾਕੇ ਦੇ ਵਿੱਚ ਸੀਗਾ ਤੇ ਇੱਥੇ ਜੈਸ਼ ਏ ਮੁਹੰਮਦ ਦਾ ਇਹ ਟਿਕਾਣਾ ਸੀ ਜਾਂ ਅੱਤਵਾਦੀ ਕੈਂਪ ਸੀਗਾ। ਇਸ ਤੋਂ ਇਲਾਵਾ ਸੱਤਵਾਂ ਜਿਹੜਾ ਮਰਕਜ਼ ਤੈਬਾ ਮੁਸੀਦਕੇ ਦੇ ਵਿੱਚ ਸੀਗਾ, ਇਹ ਲਸ਼ਕਰ ਤੈਬਾ ਦਾ ਜਿਹੜਾ ਇਹ ਟਿਕਾਣਾ ਸੀ, ਇਹ ਵੀ ਤਬਾਹ ਭਾਰਤੀ ਫੌਜ ਨੇ 7 ਮਿੰਟਾਂ ਦੇ ਆਪਰੇਸ਼ਨ ਦੇ ਵਿੱਚ ਕਰ ਦਿੱਤਾ ਹੈ। ਅੱਠਵਾਂ ਟਾਰਗੇਟ ਸਰਜਲ ਰਿਹਾ ਤੇ ਸਰਜਲ ਜਿਹੜਾ ਹੈਗਾ ਕਿ ਤੇਹਰਾ ਕਲਾ ਦੇ ਵਿੱਚ ਸਥਿਤ ਸੀ ਤੇ ਸਰਜਲ ਦੇ ਇਸ ਟਿਕਾਣੇ ਦੇ ਵਿੱਚ ਜੈਸ਼ ਏ ਮੁਹੰਮਦ ਦੇ ਅੱਤਵਾਦੀ ਪਨਾਹ ਲਈ ਬੈਠੇ ਸੀ। ਤੇ ਆਖਰੀ ਤੇ ਨੌਵਾਂ ਟਾਰਗੇਟ ਜਿਹੜਾ ਸੀਗਾ ਉਹ ਮੈਮੂਨਾ ਜ਼ੋਇਆ, ਇਹ ਸਿਆਲਕੋਟ ਹੈ। ਕਾਫੀ ਮੰਨਿਆ ਪਰਮੰਨਿਆ ਜਿਹੜਾ ਇਲਾਕਾ ਪਾਕਿਸਤਾਨ ਦਾ ਸਿਆਲਕੋਟ, ਤੇ ਇਹ ਹਿਜ਼ਬੁਲ ਮੁਜਾਹਿਦੀਨ ਦਾ ਇਲਾਕਾ ਸੀ। ਸੋ ਇਹ 9 ਉਹ ਟਾਰਗੇਟ ਸੀ ਜਿਹੜੇ ਕਿ ਭਾਰਤੀ ਫੌਜ ਨੇ ਦੱਸਿਆ ਕਿ ਇਹ 9 ਟਾਰਗੇਟ ਰੱਖੇ ਗਏ ਸੀ ਤੇ 9 ਦੇ 9 ਟਾਰਗੇਟ ਇਨ ਬਿਨ ਨਿਸ਼ਾਨੇ ਤੇ ਲੈ ਕੇ ਜਿਹੜੀ ਜਿਹੜੀ ਬਿਲਡਿੰਗ ਭਾਰਤੀ ਫੌਜ ਨੇ ਲੌਕ ਕੀਤੀ ਸੀ ਜਾਂ ਫਿਰ ਇੰਡੀਅਨ ਏਅਰ ਫੋਰਸ ਨੇ ਲੌਕ ਕੀਤੀ ਸੀ, ਉਸੇ ਲੌਕ ਕੀਤੀਆਂ ਗਈਆਂ ਬਿਲਡਿੰਗਾਂ ਤੇ ਇਹ ਜਿਹੜੀ ਆ ਮਿਜ਼ਾਈਲਾਂ ਛੱਡੀਆਂ ਗਈਆਂ ਨੇ, ਬੰਬ ਮਾਰੇ ਗਏ ਨੇ ਤੇ ਅੱਤਵਾਦੀਆਂ ਦੇ ਟਿਕਾਣੇ ਤਬਾਹ ਕੀਤੇ ਗਏ ਨੇ। ਹੋਰ ਜੇਕਰ ਡਿਟੇਲ ਦੇ ਵਿੱਚ ਤੁਹਾਨੂੰ ਦੱਸੀਏ ਤਾਂ ਜਿਹੜਾ ਮਰਕਜ਼ ਸੁਬਹਾਨ ਅੱਲਾ ਜਿਹੜਾ ਬਹਾਵਲਪੁਰ ਦੇ ਵਿੱਚ ਅਸੀਂ ਜਿਹਦੀ ਗੱਲ ਕੀਤੀ ਹੈ, ਉਹਦੇ ਵਿੱਚ ਜੈਸ਼ ਏ ਮੁਹੰਮਦ ਦਾ ਹੈੱਡਕੁਆਟਰ ਸੀਗਾ ਜਿਹੜਾ ਇਹ ਚੱਲ ਰਿਹਾ ਸੀ ਤੇ 14 ਫਰਵਰੀ 2019 ਨੂੰ ਪੁਲਵਾਮਾ ਦੇ ਵਿੱਚ ਜਿਹੜਾ ਹਮਲਾ ਹੋਇਆ ਸੀ, ਉਹਦੇ ਸਹਿਤ ਕਈ ਅੱਤਵਾਦੀ ਘਟਨਾਵਾਂ ਦਾ ਪਲਾਨ ਇੱਥੋਂ ਹੀ ਬਣਿਆ ਸੀ। ਇਹ ਕਿਉਂਕਿ ਬਹੁਤ ਵੱਡਾ ਇੱਕ ਟਾਰਗੇਟ ਸੀ ਭਾਰਤੀ ਫੌਜ ਦਾ, ਕਿਉਂਕਿ ਜਿਹੜਾ ਪੁਲਵਾਮਾ ਦੇ ਵਿੱਚ ਅਟੈਕ ਭਾਰਤੀ ਫੌਜ ਤੇ ਅਸੀਂ ਦੇਖਿਆ ਸੀ ਕਿ ਹੋਇਆ ਸੀ ਤੇ ਉਹਦੀ ਕਹਿੰਦੇ ਕਿ ਜਿਹੜੀ ਪੂਰੀ ਪਲੈਨਿੰਗ ਹੈ ਉਹ ਮਰਕਜ਼ ਸੁਬਾਨ ਅੱਲਾ ਦੇ ਵਿੱਚ ਹੀ ਜਿਹੜੀ ਆ ਉਹ ਕੀਤੀ ਗਈ ਸੀ। ਸੋ ਇਸੇ ਕਰਕੇ ਇਸ ਨੂੰ ਚੁਣਿਆ ਗਿਆ। ਪੁਲਵਾਮਾ ਹਮਲੇ ਦੇ ਆਤੰਕੀਆਂ ਨੂੰ ਵੀ ਇੱਥੇ ਹੀ ਜਿਹੜੀ ਆ ਟ੍ਰੇਨਿੰਗ ਦਿੱਤੀ ਵੀ ਗਈ ਸੀ। ਸੋ ਅਗਲਾ ਜਿਹੜਾ ਸੀ ਉਹ ਮਰਕਜ਼ ਤਾਇਬਾ ਸੀ ਮੁਰੀਦਕੇ ਦੇ ਵਿੱਚ, ਤੇ ਇੱਥੇ ਸਾਲ 2000 ਦੇ ਵਿੱਚ ਇਹ ਜਿਹੜਾ ਟਿਕਾਣਾ ਅੱਤਵਾਦੀਆਂ ਦਾ ਇੱਕ ਕੈਂਪ ਸ਼ੁਰੂ ਹੋਇਆ ਸੀ ਤੇ ਇਹ ਮਦਰਸਾ ਲਸ਼ਕਰ ਦਾ ਕਹਿੰਦਾ ਸਭ ਤੋਂ ਵੱਡਾ ਤੇ ਅਹਿਮ ਟ੍ਰੇਨਿੰਗ ਸੈਂਟਰ ਰਿਹਾ ਤੇ ਜਿਹਨੂੰ ਕਿ ਤਬਾਹ ਕੀਤਾ ਗਿਆ, ਮਰਕਜ਼ ਤਾਇਬਾ ਮੁਰੀਦਕੇ ਦੇ ਵਿੱਚ ਸੀ। ਸੋ ਇਸੇ ਤਰੀਕੇ ਨਾਲ ਅਸੀਂ ਪਹਿਲਾਂ ਦੱਸਿਆ ਕਿ ਸਰਜਾਲ ਹੈ ਜਿਹੜਾ ਤੇਹਰਾ ਕਲਾ ਦੇ ਵਿੱਚ ਸਥਿਤ ਸੀਗਾ ਤੇ ਇਹ ਜੰਮੂ ਕਸ਼ਮੀਰ ਦੇ ਆਤੰਕੀ ਨੇ ਜਿਹੜੇ ਉਹ ਘੁਸਪੈਠ ਦੇ ਲਈ ਜੈਸ਼ ਏ ਮੁਹੰਮਦ ਦਾ ਇਹ ਮੁੱਖ ਲਾਂਚ ਪੈਡ ਸੀਗਾ, ਯਾਨੀ ਕਿ ਅੱਤਵਾਦੀਆਂ ਨੂੰ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਘੁਸਪੈਠ ਕਰਾਈ ਜਾਂਦੀ ਹੈ ਉਹਦਾ ਪ੍ਰਮੁੱਖ ਲਾਂਚ ਪੈਡ ਇਹ ਸਰਜਾਲ ਸੀਗਾ ਤੇਹਰਾ ਕਲਾ ਦੇ ਵਿੱਚ। ਤੇ ਇਹ ਦੱਸਿਆ ਜਾਂਦਾ ਕਿ ਇਹ ਸਰਜਾਲ ਇਲਾਕੇ ਦੇ ਤੇਹਰਾ ਕਲਾ ਦੇ ਪਿੰਡ ਦੇ ਵਿੱਚ ਪ੍ਰਾਇਮਰੀ ਹੈਲਥ ਸੈਂਟਰ ਦੇ ਵਿੱਚ ਬਣਿਆ ਹੋਇਆ ਸੀ ਤਾਂ ਕਿ ਅਸਲੀਅਤ ਛੁਪੀ ਰਹੇ, ਕਿਉਂਕਿ ਹੁਣ ਖਬਰਾਂ ਇਹ ਵੀ ਆ ਰਹੀਆਂ ਨੇ ਕਿ ਪਾਕਿਸਤਾਨ ਇਹ ਕਹਿ ਰਿਹਾ ਕਿ ਭਾਰਤੀ ਫੌਜ ਨੇ ਜਿਹੜੇ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਉਹਦੇ ਵਿੱਚ ਇਹ ਜਿਹੜਾ ਇੱਕ ਹੈਲਥ ਸੈਂਟਰ ਸੀਗਾ ਸਾਡਾ ਕਿ ਉਹਨੂੰ ਵੀ ਨਿਸ਼ਾਨਾ ਬਣਾਇਆ ਗਿਆ, ਤੇ ਉਹਦੇ ਜਵਾਬ ਦੇ ਵਿੱਚ ਭਾਰਤ ਇਹ ਫੌਜ ਇਹ ਕਹਿ ਰਹੀ ਹੈ ਕਿ ਹੈਲਥ ਸੈਂਟਰ ਦੀ ਆੜ ਦੇ ਵਿੱਚ ਇਹ ਅੱਤਵਾਦੀ ਕੈਂਪ ਚਲਾਇਆ ਜਾ ਰਿਹਾ ਸੀ ਤਾਂ ਕਿ ਅਸਲੀਅਤ ਹੈ ਜਿਹੜੀ ਉਹ ਛੁਪੀ ਰਹੇ ਪੂਰੀ ਦੁਨੀਆ ਤੋਂ। ਅਗਲਾ ਜਿਹੜਾ ਮਹਿਮੂਨਾ ਜ਼ੋਇਆ ਸਿਆਲਕੋਟ, ਤੇ ਇਹ ਜਿਹੜਾ ਹਿਜ਼ਬੁਲ ਮੁਜਾਹਿਦੀਨ ਦਾ ਇੱਕ ਲਾਂਚ ਪੈਡ ਸੀਗਾ ਤੇ ਪਾਕਿਸਤਾਨ ਦੀ ਖੂਫੀਆ ਏਜੰਸੀ ISI ਇਸ ਟਿਕਾਣੇ ਨੂੰ IB ਤੇ LOC ਦੇ ਕੋਲ ਗਵਰਨਮੈਂਟ ਬਿਲਡਿੰਗ ਦੇ ਵਿੱਚ ਕਹਿੰਦਾ ਜਿਹੜਾ ਬਣਾਇਆ ਗਿਆ ਸੀ ISI ਦੇ ਸਮਰਥਨ ਦੇ ਨਾਲ। ਸੋ ਦੇਖਿਆ ਜਾ ਸਕਦਾ ਕਿ ਗਵਰਨਮੈਂਟ ਦੀ ਬਿਲਡਿੰਗ ਸੀ ਤੇ ਉੱਥੇ ਅੱਤਵਾਦੀ ਟਿਕਾਣਾ ਬਣਾ ਕੇ ਬਿਠਾਏ ਗਏ ਸੀਗੇ। ਮਹਿਮੂਨਾ ਜ਼ੋਇਆ ਸਿਆਲਕੋਟ ਦੇ ਵਿੱਚ ਜਿਹੜਾ ਟਾਰਗੇਟ ਕੀਤਾ ਗਿਆ, ਤੇ ਇਹ ਹੈੱਡ ਮਰਲਾ ਇਲਾਕੇ ਦੇ ਵਿੱਚ ਕੋਟਲੀ ਭੱਟਾ ਸਰਕਾਰੀ ਹਸਪਤਾਲ ਦੇ ਕੋਲ ਵੀ ਸੀ। ਸੋ ਇਸ ਤਰੀਕੇ ਦੇ ਨਾਲ ਇਹ ਜਿਹੜੇ ਟਾਰਗੇਟ ਸੀਗੇ ਇਹ ਚੁਣੇ ਗਏ ਨੇ। ਸੋ ਇੱਥੇ ਇਹ ਜਿਹੜਾ ਅਸੀਂ ਦੱਸਿਆ ਕਿ ਅੱਤਵਾਦੀ ਜਿਹੜੇ ਸੰਗਠਨ ਨੇ ਉਹਨਾਂ ਦੇ ਇੱਥੇ ਕੈਂਪ ਸੀਗੇ। ਅੱਗੇ ਹੋਰ ਚੱਲ ਕੇ ਤੁਹਾਨੂੰ ਦੱਸ ਦਿੰਦੇ ਹਾਂ, ਜਿਹੜਾ ਮਰਕਜ਼ ਅਹਲੇ ਹਦੀਸ ਹੈ, ਇਹ ਬਰਨਾਲਾ ਦੇ ਵਿੱਚ ਆ ਪਾਕਿਸਤਾਨ ਦੇ, ਤੇ ਇੱਥੇ POK ਦੇ ਵਿੱਚ ਜਿਹੜਾ ਪਾਕਿਸਤਾਨ ਆਕੂਪਾਈਡ ਕਸ਼ਮੀਰ ਹੈ ਉਹਦੇ ਵਿੱਚ ਲਸ਼ਕਰ ਤੈਯਬਾ ਦਾ ਸਭ ਤੋਂ ਕਹਿੰਦੇ ਅਹਿਮ ਆਤੰਕੀ ਕੈਂਪ ਇਹੀ ਸੀਗਾ, ਮਰਕਜ਼ ਅਹਲੇ ਹਦੀਸ ਵਾਲਾ। ਤੇ ਭੀਮਬੇਰ ਜ਼ਿਲ੍ਹੇ ਦੇ ਬਰਨਾਲਾ ਦੇ ਵਿੱਚ ਸਥਿਤ ਇਸ ਇਸਲਾਮਿਕ ਸੈਂਟਰ ਦਾ ਇਸਤੇਮਾਲ ਭਾਰਤ ਦੇ ਵਿੱਚ ਅੱਤਵਾਦੀਆਂ ਨੂੰ ਘੁਸਪੈਠ ਕਰਾਉਣ ਤੇ ਲਾਂਚ ਪੈਡ ਦੇ ਤੌਰ ਤੇ ਇਹ ਕੀਤਾ ਜਾਂਦਾ ਸੀ, ਇਸ ਨੂੰ ਇਸੇ ਲਈ ਨਿਸ਼ਾਨਾ ਬਣਾਇਆ ਗਿਆ। ਮਰਕਜ਼ ਅੱਬਾਸ ਹੈ ਜਿਹੜਾ ਕੋਟਲੀ ਦੇ ਵਿੱਚ, ਤੇ ਉਹ POK ਦੇ ਵਿੱਚ ਇਹ ਇਸਲਾਮਿਕ ਸੈਂਟਰ ਹੈ, ਜੈਸ਼ ਏ ਮੁਹੰਮਦ ਦੇ ਵੱਲੋਂ ਇਹ ਚਲਾਇਆ ਜਾ ਰਿਹਾ ਸੀ ਤੇ ਇਹ ਕੋਟਲੀ ਮਿਲਟਰੀ ਕੈਂਪ ਤੋਂ ਕਰੀਬ 2 ਕਿਲੋਮੀਟਰ ਦੀ ਦੂਰੀ ਤੇ ਹੀ ਹੈ। ਇਸੇ ਤਰੀਕੇ ਨਾਲ ਮਰਕਜ਼ ਰਹੀਲ ਸਾਹਿਦ, ਇਹ ਵੀ ਕੋਟਲੀ ਦੇ ਵਿੱਚ ਸੀਗਾ ਅਗਲਾ ਅੱਤਵਾਦੀ ਟਿਕਾਣਾ, ਤੇ ਇੱਥੇ ਵੀ ਜਿਹੜਾ POK ਦੇ ਮੋਹਲੀ ਪੁਲੀ ਦੇ ਕਰੀਬ 2.5 ਕਿਲੋਮੀਟਰ ਦੂਰ ਸੁਨਸਾਨ ਪਹਾੜੀ ਇਲਾਕੇ ਦੇ ਵਿੱਚ ਇਹ ਬਣਾਇਆ ਗਿਆ ਸੀਗਾ ਤੇ ਇਹ ਹਿਜ਼ਬੁਲ ਮੁਜਾਹਿਦੀਨ ਦੇ ਸਭ ਤੋਂ ਪੁਰਾਣੇ ਟਿਕਾਣਿਆਂ ਦੇ ਵਿੱਚੋਂ ਵੀ ਇੱਕ ਸੀ। ਸੋ ਇਹਦਾ ਇਸਤੇਮਾਲ ਹਥਿਆਰਾਂ ਤੇ ਗੋਲਾ ਬਰੂਦ ਰੱਖਣ ਦੇ ਲਈ ਦੱਸਿਆ ਜਾਂਦਾ ਕਿ ਕੀਤਾ ਗਿਆ ਸੀ। ਸੋ ਤਕਰੀਬਨ ਇਸ ਟਾਰਗੇਟ ਦੇ ਨਾਲ ਭਾਰਤੀ ਫੌਜ ਨੇ ਪਾਕਿਸਤਾਨ ਦੇ ਵਿੱਚ ਬੈਠੇ ਅੱਤਵਾਦੀਆਂ ਦਾ ਜਿਹੜਾ ਅਸਲਾ ਬਾਰੂਦ ਹੈ ਉਹ ਵੀ ਜਿਹੜਾ ਡਿਸਟਰੋਏ ਕਰਤਾ। ਇਸੇ ਤਰੀਕੇ ਨਾਲ ਸਵਈ ਨਾਲਾ ਕੈਂਪ ਜਿਹੜਾ ਮੁਜ਼ੱਫਰਾਬਾਦ ਦਾ, ਤੇ ਉਹ ਵੀ ਜਿਹੜਾ ਲਸ਼ਕਰ ਤੈਯਬਾ ਦੇ ਸਭ ਤੋਂ ਅਹਿਮ ਕੈਂਪਾਂ ਦੇ ਵਿੱਚੋਂ ਇਹ ਵੀ ਇੱਕ ਸੀ, ਤੇ ਇਹਦਾ ਇਸਤੇਮਾਲ ਲਸ਼ਕਰ ਦੇ ਜਿਹੜੇ ਕੈਡਰ ਹੁੰਦੇ ਨੇ, ਜਿਨ੍ਹਾਂ ਦੀ ਨਵੀਂ ਭਰਤੀ ਕੀਤੀ ਜਾਂਦੀ ਹੈ, ਉਹਦੀ ਰਜਿਸਟ੍ਰੇਸ਼ਨ ਤੇ ਟ੍ਰੇਨਿੰਗ ਦੇ ਲਈ ਇਹ ਕੀਤਾ ਜਾਂਦਾ ਸੀ ਤੇ ਇਹ ਸਾਲ 2000 ਦੇ ਵਿੱਚ ਚਲਾਇਆ ਜਾ ਰਿਹਾ ਸੀ। ਇਸੇ ਤਰੀਕੇ ਦੇ ਨਾਲ ਫਟਾਫਟ ਅਗਲਾ ਤੇ ਅਖੀਰਲਾ ਦੱਸ ਦਿੰਦੇ ਹਾਂ, ਜਿਹੜਾ ਸੈਦਨਾ ਬਿਲਾਲ ਕੈਂਪ ਹੈ ਮੁਜ਼ੱਫਰਾਬਾਦ ਦਾ, ਉਹ ਪਾਕਿਸਤਾਨ ਆਕੂਪਾਈਡ ਕਸ਼ਮੀਰ ਦੇ ਵਿੱਚ ਜੈਸ਼ ਏ ਮੁਹੰਮਦ ਦੇ ਅਹਿਮ ਟਿਕਾਣਿਆਂ ਦੇ ਵਿੱਚੋਂ ਇਹ ਵੀ ਇੱਕ ਸੀ ਤੇ ਇਹਦਾ ਇਸਤੇਮਾਲ ਵੀ ਆਤੰਕੀ ਗਤੀਵਿਧੀਆਂ ਤੇ ਲਾਂਚ ਪੈਡ ਦੇ ਲਈ ਕੀਤਾ ਜਾ ਰਿਹਾ ਸੀ। ਹੁਣ ਬਹੁਤ ਸਾਰੇ ਲੋਕ ਇਹ ਸੋਚਣਗੇ ਕਿ ਇਸ ਤਰੀਕੇ ਨਾਲ ਕਿਵੇਂ ਪਤਾ ਲੱਗਿਆ ਕਿ ਕਿੱਥੇ ਕੀ ਚੱਲ ਰਿਹਾ ਸੀ, ਕਿਉਂਕਿ ਜੋ ਸਾਡੀਆਂ ਖੂਫੀਆ ਏਜੰਸੀਆਂ ਨੇ, ਹਰ ਇੱਕ ਦੇਸ਼ ਦੀਆਂ ਖੂਫੀਆ ਏਜੰਸੀਆਂ ਤੇ ਉਹਨਾਂ ਦੇ ਜਿਹੜੇ ਸੂਈਏ ਹੁੰਦੇ ਨੇ, ਜਿਹੜੇ ਜਾਸੂਸ ਹੁੰਦੇ ਨੇ, ਉਹ ਹਰ ਦੇਸ਼ ਦੇ ਵਿੱਚ ਹੁੰਦੇ ਨੇ। ਸੋ ਇਸੇ ਤਰੀਕੇ ਦੇ ਨਾਲ ਭਾਰਤੀ ਖੂਫੀਆ ਏਜੰਸੀਆਂ ਨੇ ਜਿਹੜੀਆਂ, ਉਹਨਾਂ ਦੇ ਬਹੁਤ ਸਾਰੇ ਜਿਹੜੇ ਸੂਈਏ ਨੇ, ਜਿਹੜੇ ਜਾਸੂਸ ਨੇ, ਉਹ ਪਾਕਿਸਤਾਨ ਦੇ ਵਿੱਚ ਨੇ। ਸੋ ਇਹ ਜਿਹੜੇ ਉੱਥੇ ਰਹਿੰਦੇ ਨੇ ਸੂਈਏ, ਉਹਨਾਂ ਤੋਂ ਜਿਹੜੀ ਇਨਫੋਰਮੇਸ਼ਨ ਇਕੱਠੀ ਕੀਤੀ ਗਈ ਹੁੰਦੀ ਹੈ। ਇਹ ਸਿਰਫ ਇੱਕ ਦਿਨ ਦੇ ਵਿੱਚ ਇਕੱਠੀ ਕੀਤੀ ਗਈ ਇਨਫੋਰਮੇਸ਼ਨ ਨਹੀਂ ਹੁੰਦੀ। ਇਸ ਤਰ੍ਹਾਂ ਦੀਆਂ ਜਿਹੜੀਆਂ ਇਨਫੋਰਮੇਸ਼ਨ ਹੁੰਦੀਆਂ ਨੇ, ਉਹਨਾਂ ਨੂੰ ਕਲੈਕਟ ਕਰਨ ਦੇ ਲਈ ਕਈ ਸਾਲ ਲੱਗ ਜਾਂਦੇ ਨੇ, ਕਿਉਂਕਿ ਇਹ ਕਨਫਰਮੇਸ਼ਨ ਬਹੁਤ ਹੋਣਾ ਜ਼ਰੂਰੀ ਹੈ ਕਿ ਜਿੱਥੇ ਟਾਰਗੇਟ ਕੀਤਾ ਜਾਊਗਾ ਉੱਥੇ ਕੋਈ ਬਾਕੀ ਸਿਵਿਲੀਅਨ ਨਾ ਹੋਵੇ, ਉਹ ਵਾਕਈ ਹੀ ਅੱਤਵਾਦੀ ਟਿਕਾਣਾ ਹੀ ਹੋਵੇ।